ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ, ਤੰਦਰੁਸਤ ਹਾਂ। ਤੇ ਰਾਤ ਦੇ ਵੱਜ ਗਏ ਨੇ ਸਾਢੇ ਸੱਤ, ਤੁਹਾਨੂੰ ਪਤਾ ਕਿ ਆਪਣਾ ਉਹੀ ਟਾਈਮ ਹੈ ਵਲੌਗ ਬਣਾਉਣ ਦਾ। ਤੇ ਲਓ ਜੀ, ਜਿਹੜਾ ਕੁਲਫੀ ਵਾਲਾ ਵਲੌਗ ਬਣਾਇਆ ਸੀਗਾ ਨਾ, ਸਾਰੀਆਂ ਭੈਣਾਂ ਨੇ ਬਹੁਤ ਜ਼ਿਆਦਾ ਲਾਈਕ ਕੀਤਾ ਜੀ ਉਹ, ਤੇ ਉਹ ਕੁਲਫੀ ਬਣਦੀ ਵੀ ਬਹੁਤ ਜ਼ਿਆਦਾ ਟੇਸਟੀ ਹੈ ਨਾ। ਤੇ ਹੁਣ ਨਾ ਬੀਬੀ ਰੋਟੀ ਖਾਂਦੀ ਸੀ, ਬੀਬੀ ਕਹਿੰਦੀ ਕੁਲਫੀ ਲਾਤੀ, ਬੀਬੀ ਕਹਿੰਦੀ ਮੈਨੂੰ ਤਾਂ ਵਾਹਵਾ ਹੀ ਸਵਾਦ ਲੱਗੀ, ਮੈਨੂੰ ਤਾਂ ਫਿਰ ਜੀ ਕਰਦਾ। ਸਵੇਰੇ ਇੱਕ ਇੱਕ ਕੁਲਫੀ ਅਸੀਂ ਖਾਈ ਤੇ ਹੁਣ ਫਿਰ ਸਾਡਾ ਜੀ ਕਰਦਾ। ਅਸੀਂ ਛੇ ਛੇ ਕੁਲਫੀਆਂ ਬਣਾਈਆਂ ਸੀਗੀਆਂ ਤੇ ਛੇ ਕੁਲਫੀਆਂ, ਛੇਆਂ ਦਾ ਮੋਲਡ ਸੀਗਾ ਆਪਣੇ ਕੋਲੇ। ਤੇ ਹੁਣ ਫੇਰ ਖਾਂਦੇ ਆ ਕਿ ਕੁਲਫੀ ਆਪਾਂ। ਬਾਹਲੀ ਵਧੀਆ ਚੀਜ਼ ਆਈ, ਤੁਸੀਂ ਜ਼ਰੂਰ ਬਣਾ ਕੇ ਖਾਇਓ ਜਿਨ੍ਹਾਂ ਨੇ ਨਹੀਂ ਬਣਾਈ। ਕਈ ਭੈਣਾਂ ਦੇ ਫੋਨ ਆਏ, ਕਹਿੰਦੇ ਅਸੀਂ ਤਾਂ ਨਾ ਉਦੋਂ ਹੀ ਬਣਾ ਲਈ ਸੀ ਜੀ, ਅੱਜ ਹੀ ਬਣਾਈ, ਸਾਡੇ ਬੱਚਿਆਂ ਨੇ ਬੜੇ ਖੁਸ਼ ਹੋ ਕੇ ਖਾਧੀ। ਤੇ ਇੱਕ ਨਾ ਜੀ ਮੈਨੂੰ ਬੱਚੇ ਦਾ ਵੀ ਫੋਨ ਆਇਆ ਸੀਗਾ, ਕਹਿੰਦਾ ਆਂਟੀ ਮੈਨੂੰ ਕੁਲਫੀ ਖਿਲਾ ਦਿਓ। ਮੈਂ ਕਿਹਾ ਬੇਟੇ ਤੁਹਾਨੂੰ ਆ ਕੇ ਖਾਣੀ ਪਊਗੀ, ਮੇਰੇ ਨਾਨੀ ਹੈ, ਕਹਿੰਦਾ ਫਰੀਦਕੋਟ ਮੈਂ ਆਊਂਗਾ ਤੇ ਫਿਰ ਮੈਂ ਖਾ ਕੇ ਜਾਊਂਗਾ। ਮੈਂ ਕਿਹਾ ਠੀਕ ਹੈ। ਤੇ ਜ਼ਰੂਰ ਬਣਾਇਓ ਜੀ ਤੁਸੀਂ ਉਹ ਇਹੋ ਜਿਹੀਆਂ ਚੀਜ਼ਾਂ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਦਿਆ ਕਰੋ, ਕਿਉਂਕਿ ਹੈਲਦੀ ਬਹੁਤ ਹੈ। ਬੱਚੇ ਨਾ ਅਖਰੋਟ, ਕਾਜੂ, ਬਦਾਮ ਘੱਟ ਹੀ ਖਾ ਕੇ ਖੁਸ਼ ਹੁੰਦੇ ਆ ਨਾ ਛੋਟੇ ਬੱਚੇ, ਤੇ ਕੁਲਫੀ ਜ਼ਰੂਰ ਖਾ ਲੈਂਦੇ ਆ ਉਹ। ਤੇ ਲਓ ਜੀ, ਹੁਣ ਆਪਾਂ ਅੱਜ ਬਣਾ ਰਹੇ ਹਾਂ, ਕਿਉਂਕਿ ਗਰਮੀ ਦਾ ਮੌਸਮ ਹੈ, ਬਹੁਤ ਜ਼ਿਆਦਾ ਗਰਮੀ ਹੋ ਗਈ, ਤੇ ਗਰਮੀਆਂ ਦੇ ਵਿੱਚ ਨਾ ਬਾਹਰੋਂ ਆਪਣੇ ਤੇ ਡਸਟ ਵਗੈਰਾ ਪੈਂਦੀ ਰਹਿੰਦੀ ਹੈ, ਪਸੀਨਾ ਆਉਂਦਾ ਰਹਿੰਦਾ, ਤੇ ਜਿਹੜੀ ਡਸਟ ਹੈਗੀ ਹੈ, ਡਰਟ ਹੈਗੀ ਹੈ, ਉਹ ਆਪਣੀ ਸਕਿਨ ਦੇ ਵਿੱਚ ਅਬਜ਼ੌਰਬ ਹੋਣ ਲੱਗ ਜਾਂਦੀ ਹੈ ਥਰੂ ਓਪਨ ਪੋਰਸ, ਹੈ ਨਾ। ਤੇ ਇਹਨਾਂ ਤੋਂ ਬਚਣ ਵਾਸਤੇ ਸਾਨੂੰ ਕੀ ਕਰਨਾ ਪਊਗਾ ਕਿ ਅਸੀਂ ਆਪਣਾ ਫੇਸ ਹੈ ਜਿਹੜਾ ਉਹ ਰਾਤ ਨੂੰ ਚੰਗੀ ਤਰ੍ਹਾਂ ਕਿਸੇ ਵੀ ਫੇਸ ਵਾਸ਼ ਦੇ ਨਾਲ ਕਲੀਨ ਕਰੀਏ। ਚੰਗੀ ਤਰ੍ਹਾਂ ਕਲੀਨ ਕਰਨ ਤੋਂ ਬਾਅਦ ਅਸੀਂ ਉਹਦੇ ਤੇ ਕੋਈ ਨਾ ਕੋਈ ਕਰੀਮ ਹੈ ਜਿਹੜੀ ਯੂ ਜ਼ਰੂਰ ਯੂਜ਼ ਕਰੀਏ, ਪਰ ਸਾਨੂੰ ਇਸ ਤਰ੍ਹਾਂ ਦੀ ਕਰੀਮ ਚਾਹੀਦੀ ਹੈ ਜਿਹਦੇ ਨਾਲ ਸਾਡੇ ਪੋਰਸ ਨੇ ਜਿਹੜੇ ਉਹ ਸ਼ਰਿੰਕ ਹੋ ਜਾਣ, ਸਕਿਨ ਹੈ ਜਿਹੜੀ ਉਹ ਵੀ ਟਾਈਟ ਹੋਣ ਲੱਗ ਜੇ, ਕਿਉਂਕਿ ਪੋਰਸ ਦੇ ਥਰੂ ਹੀ ਜਿਹੜੀ ਡਸਟ ਹੈ ਉਹ ਅੰਦਰ ਜਾਂਦੀ ਹੈ ਤੇ ਸਾਡੀ ਸਕਿਨ ਨੂੰ ਖਰਾਬ ਕਰਦੀ ਹੈ। ਇਰੀਟੇਸ਼ਨ ਹੁੰਦੀ ਹੈ ਬਹੁਤ ਜ਼ਿਆਦਾ ਆਹ ਮੌਸਮ ਦੇ ਵਿੱਚ ਆਪਾਂ ਨੂੰ, ਕਿਉਂਕਿ ਥੋੜ੍ਹਾ ਹਾੜੀਆਂ ਦਾ, ਵਾਢੀਆਂ ਦਾ ਮੌਸਮ ਹੁੰਦਾ ਤੇ ਇਹਦੇ ਵਿੱਚ ਇਸ ਤਰ੍ਹਾਂ ਹੀ ਹੁੰਦਾ। ਤੇ ਲਓ ਜੀ, ਅੱਜ ਫਿਰ ਆਪਾਂ ਜਿਹੜੀ ਕਰੀਮ ਬਣਾਉਣੀ ਹੈਗੀ ਆ ਉਹ ਮੈਂ ਤੁਹਾਨੂੰ ਦਿਖਾਉਣੀ ਹੈ, ਸ਼ੁਰੂ ਕਰਦੇ ਹਾਂ। ਉਹ ਕਿਹੜੀ ਚੀਜ਼ ਹੈ ਜਿਹੜੀ ਆਪਾਂ ਯੂਜ਼ ਕਰਨੀ ਹੈ ਜਿਹਦੇ ਨਾਲ ਸਾਡੀ ਸਕਿਨ ਹੈ ਜਿਹੜੀ ਉਹ ਟਾਈਟ ਹੋ ਜੂਗੀ, ਓਪਨ ਪੋਰਸ ਨੇ ਜਿਹੜੇ ਉਹ ਥੋੜ੍ਹੇ ਟਾਈਟ ਹੋਣ ਲੱਗ ਜਾਣਗੇ, ਛੋਟੇ ਹੋਣ ਲੱਗ ਜਾਣਗੇ, ਠੀਕ ਹੈ। ਚਲੋ ਚੱਲਦੇ ਹਾਂ ਜੀ ਆਪਾਂ ਫਿਰ ਕਿਚਨ 'ਚ, ਕਿਉਂਕਿ ਆਪਾਂ ਨੂੰ ਉਹ ਸਮਾਨ ਆ ਜਿਹੜਾ ਉਹ ਕਿਚਨ ਦੇ ਵਿੱਚੋਂ ਹੀ ਮਿਲੂਗਾ। ਲਓ ਜੀ, ਆਪਾਂ ਪਹੁੰਚ ਗਏ ਕਿਚਨ ਦੇ ਵਿੱਚ, ਕਿਉਂਕਿ ਸਾਨੂੰ ਉਹ ਚੀਜ਼ ਹੈ ਜਿਹੜੀ ਉਹ ਕਿਚਨ ਦੇ ਵਿੱਚੋਂ ਹੀ ਮਿਲਣੀ ਹੈ ਜਿਹੜੀ ਸਾਨੂੰ ਚਾਹੀਦੀ ਹੈ। ਤੇ ਉਹਦੇ ਲਈ ਚਾਹੀਦਾ ਸੀਗਾ ਆਪਾਂ ਨੂੰ ਕੁਕੰਬਰ, ਖੀਰਾ ਚਾਹੀਦਾ ਸੀਗਾ, ਠੀਕ ਹੈ। ਖੀਰੇ ਨੂੰ ਨਾ ਜੀ ਮੈਂ ਕੱਦੂਕਸ਼ ਕੀਤਾ ਹੋਇਆ, ਜਾਂ ਗ੍ਰੇਟ ਕਰਨਾ ਕਹਿ ਲਓ ਜਾਂ ਕੱਦੂਕਸ਼ ਕਰਨਾ ਕਹਿ ਲਓ, ਜੋ ਵੀ ਤੁਸੀਂ ਕਹਿੰਦੇ ਹੋ ਉਹੀ ਕਹਿ ਲਿਓ। ਤੇ ਇਹ ਆਪਾਂ ਪੂਰਾ ਖੀਰਾ ਲਿਆ ਸੀ, ਬਿਨਾਂ ਛਿੱਲੇ ਤੋਂ ਮੈਂ ਵਾਸ਼ ਕੀਤਾ ਇਹਨੂੰ, ਚੰਗੀ ਤਰ੍ਹਾਂ ਸਾਫ਼ ਕਰ ਲਿਓ। ਉਸ ਤੋਂ ਬਾਅਦ ਨਾ ਬਿਨਾਂ ਛਿੱਲੇ ਤੋਂ ਇਹਨੂੰ ਇਸੇ ਤਰ੍ਹਾਂ ਹੀ ਗ੍ਰੇਟ ਕਰ ਲੈਣਾ, ਠੀਕ ਹੈ ਜੀ। ਤੇ ਮੈਂ ਅੱਧਾ ਕੁ ਗ੍ਰੇਟ ਕਰ ਲਿਆ ਸੀਗਾ, ਅੱਧਾ ਮੈਂ ਇੱਦਾਂ ਰੱਖ ਦਿੰਦੀ ਹਾਂ ਖਾਣ ਵਾਸਤੇ। ਤੇ ਇਹ ਜਿਹੜਾ ਕੀਤਾ ਹੋਇਆ ਆਪਣਾ, ਇਹਨੂੰ ਆਪਾਂ ਛਾਣਨੀ ਦੇ ਰਾਹੀਂ ਇਹਦਾ ਜੂਸ ਆ ਜਿਹੜਾ ਉਹ ਕੱਢਣਾ ਹੈਗਾ। ਚਾਹੇ ਤੁਸੀਂ ਕੋਈ ਕੱਪੜਾ ਲੈ ਲਓ ਸਾਫ਼ ਕਾਟਨ ਦਾ, ਉਹਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਿਚੋੜ ਕੇ ਇਹਦਾ ਜੂਸ ਕੱਢ ਲਓ, ਨਹੀਂ ਤਾਂ ਫਿਰ ਈਜ਼ੀਲੀ ਇਹ ਚਾਹ ਪੋਣੀ ਹੈ ਜਿਹੜੀ ਆਪਣੀ ਹੁੰਦੀ ਹੈ ਇਹ ਵਾਲੀ, ਤੇ ਇਹਦੇ ਵਿੱਚੋਂ ਦੀ ਛਾਣਿਆ ਜਾਂਦਾ, ਠੀਕ ਹੈ ਜੀ। ਲਓ ਆਪਾਂ ਇਹਦੇ ਵਿੱਚ ਪਾ ਲਾਂਗੇ, ਕਿਉਂਕਿ ਇਹਦੇ ਵਿੱਚ ਨਾ ਜੂਸ ਬਹੁਤ ਹੁੰਦਾ ਜੀ। ਥੋੜ੍ਹੇ ਜਿਹੇ ਨਾਲ ਥੋੜ੍ਹਾ ਜਿਹਾ ਦਬਾਵਾਂਗੇ ਆਪਾਂ, ਓਨੇ ਨਾਲ ਹੀ ਨਿਕਲ ਆਉਣਾ ਇਹ ਜੂਸ।
ਲਓ, ਥੋੜਾ ਜਿਹਾ ਦਬਾ ਕੇ ਪਾ ਕੇ ਨਾ ਇੰਨੇ ਨਾਲ ਹੀ ਇਹ ਜੂਸ ਨਿਕਲ ਆਉਂਦਾ। ਬਸ ਇੰਨਾ ਆਪਾਂ ਨੂੰ ਕਾਫੀ ਹੈ ਜਿੰਨਾ ਨਿਕਲਿਆ ਹੈ। ਹੁਣ ਜਿਹੜਾ ਇਹ ਬਚ ਗਿਆ, ਇਹਨੂੰ ਆਪਾਂ ਸੁੱਟੀਏ ਨਾ, ਠੀਕ ਹੈ ਜੀ। ਜਿਹੜਾ ਇਹ ਬਚ ਗਿਆ, ਇਹਨੂੰ ਆਪਾਂ ਆਪਣੇ ਫੇਸ ਤੇ ਚੰਗੀ ਤਰ੍ਹਾਂ ਸਕਰਬ ਕਰ ਲਈਏ ਤੇ ਬਹੁਤ ਵਧੀਆ ਕਲੀਨ ਹੋ ਜਾਊਗਾ, ਸਾਫ਼ ਹੋ ਜਾਊਗਾ। ਇਹ ਚੀਜ਼ਾਂ ਬਹੁਤ ਵਧੀਆ ਨੇ, ਬਹੁਤ ਵੈਲਿਊਏਬਲ ਨੇ, ਪਰ ਆਪਾਂ ਇਹਨਾਂ ਦੀ ਇੰਪੋਰਟੈਂਸ ਆ ਜਿਹੜੀ ਉਹ ਸਮਝਦੇ ਨਹੀਂ ਹੈਗੇ। ਤੇ ਆਪਾਂ ਇਹਨੂੰ ਸੁੱਟਣਾ ਨਹੀਂ ਹੈਗਾ, ਮੈਂ ਇਹਨੂੰ ਫੇਸ ਤੇ ਹੀ ਯੂਜ਼ ਕਰੂੰਗੀ। ਪਰ ਆਪਾਂ ਨੂੰ ਜਿਹੜਾ ਜੂਸ ਫਿਲਹਾਲ ਚਾਹੀਦਾ ਸੀਗਾ ਉਹ ਇੰਨਾ ਆਪਾਂ ਨੂੰ ਮਿਲ ਗਿਆ, ਇਸ ਤੋਂ ਵੱਧ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ। ਸੋ ਚੱਲਦੇ ਹਾਂ ਹੁਣ ਆਪਾਂ ਇੱਕ ਨਵੀਂ ਜਗ੍ਹਾ ਤੇ, ਤੇ ਉੱਥੇ ਚੱਲ ਕੇ ਕਰੀਮ ਬਣਾਉਣੀ ਆ। ਜੀ ਹੁਣ ਆਪਾਂ ਸ਼ੁਰੂ ਕਰਦੇ ਹਾਂ ਕਰੀਮ ਬਣਾਉਣੀ। ਹੁਣ ਮੈਂ ਕੀ ਕੀ ਲਿਆ ਹੈਗਾ, ਇੱਕ ਤਾਂ ਲਈ ਹੈਗੀ ਹੈ ਮੈਂ ਇਹ ਐਲੋਵੇਰਾ ਜੈਲ। ਹੁਣ ਬਹੁਤ ਸਾਰੀਆਂ ਭੈਣਾਂ ਕਹਿ ਦਿੰਦੀਆਂ ਨੇ ਕਿ ਸਾਨੂੰ ਵਾਈਟ ਵਾਲੀ ਐਲੋਵੇਰਾ ਜੈਲ ਨਹੀਂ ਮਿਲਦੀ ਤੇ ਗ੍ਰੀਨ ਦੇ ਵਿੱਚ ਮਿਲਦੀ ਹੋਊਗੀ, ਤੁਸੀਂ ਗ੍ਰੀਨ ਦੇ ਵਿੱਚ ਲੈ ਲਓ, ਕੋਈ ਚੱਕਰ ਨਹੀਂ ਹੈਗਾ। ਠੀਕ ਹੈ ਜੀ। ਇੱਕ ਲਿਆ ਵਿਟਾਮਿਨ ਈ ਦੇ ਕੈਪਸੂਲ ਤੇ ਇੱਕ ਲਿਆ ਆਪਾਂ ਨਾਰੀਅਲ ਤੇਲ ਤੇ ਇੱਕ ਖੀਰੇ ਦਾ ਜੂਸ। ਖੀਰਾ ਅੱਜ ਕੱਲ੍ਹ ਸਭ ਦੇ ਘਰ 'ਚ ਹੈਗਾ। ਤੇ ਲਓ ਜੀ, ਬਣਾਉਣਾ ਸ਼ੁਰੂ ਕਰਦੇ ਹਾਂ ਆਪਾਂ। ਕਿਵੇਂ ਬਣਾਉਣਾ ਹੈਗਾ ਉਹ ਤੁਹਾਨੂੰ ਦੱਸ ਦਿੰਦੀ ਹਾਂ ਮੈਂ। ਸਭ ਤੋਂ ਪਹਿਲਾਂ ਲਵਾਂਗੇ ਆਪਾਂ ਐਲੋਵੇਰਾ ਜੈਲ। ਲਓ ਜੀ, ਇੱਕ ਚਮਚ ਲੈ ਲਿਆ ਮੈਂ ਐਲੋਵੇਰਾ ਜੈਲ। ਜੇ ਇੱਕ ਚਮਚ ਐਲੋਵੇਰਾ ਜੈਲ ਲਓਗੇ ਤੇ ਇੱਕ ਚਮਚ ਹੀ ਤੁਸੀਂ ਵਿਟਾਮਿਨ ਈ ਦਾ ਕੈਪਸੂਲ ਲਓਗੇ, ਠੀਕ ਹੈ ਜੀ। ਜੇ ਤੁਸੀਂ ਦੋ ਚਮਚ ਲਓਗੇ ਤਾਂ ਦੋ ਵਿਟਾਮਿਨ ਈ ਦੇ ਕੈਪਸੂਲ ਲਓਗੇ। ਲਓ ਜੀ, ਇਹ ਪਾਤਾ ਆਪਾਂ ਵਿਟਾਮਿਨ ਈ ਦਾ ਇੱਕ ਕੈਪਸੂਲ। ਲਓ ਜੀ, ਇਹਨਾਂ ਦੋਨਾਂ ਚੀਜ਼ਾਂ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜਿਹੜੀ ਇਹ ਟਰਾਂਸਪੇਰੈਂਟ ਲੱਗ ਰਿਹਾ ਨਾ ਤੁਹਾਨੂੰ, ਬਿਲਕੁਲ ਦਿਖ ਵੀ ਨਹੀਂ ਰਿਹਾ ਐਲੋਵੇਰਾ ਜੈਲ, ਇਹਨੇ ਬਿਲਕੁਲ ਵਾਈਟ ਹੋ ਜਾਣਾ, ਕਰੀਮ ਦੀ ਫਾਰਮ ਦੇ ਵਿੱਚ ਆ ਜਾਊਗੀ ਹੁਣ ਇਹ। ਪਰ ਇਹਨੂੰ ਆਪਾਂ ਚੰਗੀ ਤਰ੍ਹਾਂ ਇਦਾਂ ਮਿਕਸ ਕਰਾਂਗੇ ਦੋਨਾਂ ਚੀਜ਼ਾਂ ਨੂੰ। ਬਿਲਕੁਲ ਇਹ ਕਰੀਮ ਵਰਗੀ ਐ ਸੌਫਟ ਹੋ ਜੂਗੀ ਜਿੰਨਾ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਮਿਕਸ ਕਰਾਂਗੇ, ਤੇ ਫਿਰ ਇਹ ਫਲਫੀ ਵੀ ਹੋ ਜਾਂਦੀ ਹੈ ਬਹੁਤ। ਮੈਂ ਨਾ ਤੁਹਾਨੂੰ ਨੇੜੇ ਕਰਕੇ ਕੈਮਰਾ ਦਿਖਾਉਂਦੀ ਹਾਂ ਥੋੜਾ ਜਿਹਾ। ਲਓ ਜੀ, ਦੇਖੋ ਬਿਲਕੁਲ ਇਹ ਵਾਈਟ ਹੋ ਗਈ ਨਾ, ਪਹਿਲਾਂ ਟਰਾਂਸਪੇਰੈਂਟ ਸੀਗੀ, ਹੁਣ ਬਿਲਕੁਲ ਇਹ ਕਰੀਮੀ ਹੋ ਗਈ ਇਹ। ਲਓ ਜੀ, ਹੁਣ ਇਹਦੇ 'ਚ ਆਪਾਂ ਥੋੜਾ ਜਿਹਾ ਨਾਰੀਅਲ ਦਾ ਤੇਲ ਪਾਵਾਂਗੇ।
ਲਓ ਜੀ, ਮੈਂ ਸੱਤ ਅੱਠ ਡ੍ਰੌਪਸ ਪਾਏ ਨੇ ਨਾਰੀਅਲ ਦੇ ਤੇਲ ਦੇ। ਤਿੰਨ ਚੀਜ਼ਾਂ ਪਾ ਚੁੱਕੇ ਹਾਂ ਆਪਾਂ ਇਹਦੇ ਵਿੱਚ। ਹੁਣ ਕੀ ਕਰਨਾ ਕਿ ਜਿਹੜਾ ਆਪਾਂ ਕੁਕੰਬਰ ਦਾ ਜੂਸ ਲਿਆ ਸੀਗਾ, ਖੀਰੇ ਦਾ ਜੂਸ ਲਿਆ, ਉਹਨੂੰ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਇਹਨੂੰ ਉਹ ਕਰਨ ਵਾਸਤੇ। ਇਹ ਥੋੜ੍ਹੀ ਹਾਰਡ ਹੈ ਨਾ, ਤੇ ਦੇਖ ਦੇਖ ਕੇ ਪਾਵਾਂਗੇ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹ ਥੋੜ੍ਹਾ ਥੋੜ੍ਹਾ ਕਰਕੇ ਇੱਦਾਂ ਮਿਕਸ ਕਰਦੇ ਜਾਵਾਂਗੇ। ਲਓ, ਕਲਰ ਚੇਂਜ ਹੋ ਗਿਆ ਇਹਦਾ। ਹੁਣ ਥੋੜ੍ਹਾ ਜਿਹਾ ਹੋਰ ਪਾਵਾਂਗੇ ਆਪਾਂ ਇਹਦੇ 'ਚ। ਥੋੜ੍ਹਾ ਜਿਹਾ ਗ੍ਰੀਨ ਜਿਹੀ ਟੋਨ ਤੇ ਹੋ ਗਈ ਇਹ ਕਰੀਮ। ਇਹਨੂੰ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਮਿਲਾਇਓ, ਇਹਨੂੰ ਮਿਕਸ ਕਰ ਲਿਓ ਵਧੀਆ ਤਰੀਕੇ ਨਾਲ। ਜਮੀ ਬਣਾਉਣੀਆਂ ਔਖੀਆਂ ਨਹੀਂ ਹੈਗੀਆਂ ਜੀ ਇਹ ਕਰੀਮਾਂ ਕਰੂਮਾਂ, ਬਸ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈਗੀ ਹੈ, ਕੁਛ ਵੀ ਨਹੀਂ ਹੈਗਾ ਇਹਨਾਂ ਦੇ ਵਿੱਚ। ਇੱਕ ਵਾਰੀ ਆਪਾਂ ਇੱਕ ਐਲੋਵੀਰਾ ਜੈਲ ਦੀ ਆ ਡੱਬੀ ਲਿਆਂਦੀ, ਵਿਟਾਮਿਨ ਈ ਦਾ ਇੱਕ ਪੱਤਾ ਲਿਆਂਦਾ, ਨਾਰੀਅਲ ਤੇਲ ਦੀ ਇੱਕ ਸ਼ੀਸ਼ੀ ਲਿਆਂਦੀ ਹੈ ਨਾ, ਇਹਨਾਂ ਚੀਜ਼ਾਂ ਤੋਂ ਹੀ ਇਹ ਅੱਗੇ ਦੀ ਅੱਗੇ ਕਰੀਮਾਂ ਜਿਹੜੀਆਂ ਉਹ ਬਣੀ ਜਾਂਦੀਆਂ ਨੇ। ਥੋੜ੍ਹਾ ਜਿਹਾ ਆਪਾਂ ਇਹਦੇ 'ਚ ਹੋਰ ਜੂਸ ਪਾਵਾਂਗੇ। ਇੱਕਦਮ ਨਹੀਂ ਪਾਉਣਾ ਹੈਗਾ, ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਈ ਜਾਵਾਂਗੇ, ਆਪਾਂ ਨੂੰ ਪਤਾ ਲੱਗਦਾ ਜਾਊਗਾ ਕਿ ਆਪਾਂ ਨੂੰ ਇਹਦੀ ਕੰਸਿਸਟੈਂਸੀ ਹੈ ਜਿਹੜੀ ਉਹ ਚੈੱਕ ਕਰ ਕਰਕੇ ਹੀ ਪਾਵਾਂਗੇ। ਲਓ ਜੀ, ਪੂਰੀ ਤਰ੍ਹਾਂ ਨਾਲ ਮਿਕਸ ਹੋ ਗਈ ਹੈ। ਤੇ ਇਹਨੂੰ ਆਪਾਂ ਕਿਸੇ ਵੀ ਕੱਚ ਦੀ ਸ਼ੀਸ਼ੀ ਦੇ ਵਿੱਚ, ਡੱਬੀ ਦੇ ਵਿੱਚ ਪਾ ਕੇ ਰੱਖ ਲਾਂਗੇ। ਜਿਹੜੀਆਂ ਵੀ ਤੁਹਾਡੇ ਘਰ ਦੇ ਵਿੱਚ ਛੋਟੀਆਂ ਮੋਟੀਆਂ ਡੱਬੀਆਂ ਹੁੰਦੀਆਂ ਨੇ, ਤੇ ਉਹਨਾਂ ਦੇ ਵਿੱਚ ਕੋਸ਼ਿਸ਼ ਕਰਿਆ ਕਰੋ ਕੰਚ ਦੀ ਡੱਬੀ ਦੇ ਵਿੱਚ ਪਾਓ ਤੁਸੀਂ ਇਹਨਾਂ ਨੂੰ, ਠੀਕ ਹੈ ਜੀ। ਲਓ ਜੀ, ਬਿਲਕੁਲ ਬਣ ਕੇ ਰੈਡੀ ਹੋ ਗਈ ਹੈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਇਹਨੂੰ ਕਿੱਦਾਂ ਯੂਜ਼ ਕਰਨਾ ਹੈ। ਲਓ ਜੀ, ਥੋੜ੍ਹੀ ਜਿਹੀ ਆਪਾਂ ਇੱਦਾਂ ਹੱਥ ਤੇ ਲਾ ਲੈਣੀ ਹੈ, ਬਹੁਤ ਜ਼ਿਆਦਾ ਆਪਾਂ ਨੂੰ ਨਹੀਂ ਲਾਉਣੀ ਪੈਂਦੀ ਇਹ। ਰਾਤ ਨੂੰ ਸੌਣ ਲੱਗੇ ਫੇਸ ਨੂੰ ਚੰਗੀ ਤਰ੍ਹਾਂ ਵਾਸ਼ ਕਰਨਾ ਹੈਗਾ, ਤੇ ਵਾਸ਼ ਕਰਨ ਤੋਂ ਬਾਅਦ ਫਿਰ ਤੁਸੀਂ ਇਹ ਕਰੀਮ ਹੈ ਜਿਹੜੀ ਸੌਣ ਲੱਗੇ ਯੂਜ਼ ਕਰਿਓ, ਕਿਉਂਕਿ ਰਾਤ ਨੂੰ ਆਪਾਂ ਪਸੀਨਾ ਵਗੈਰਾ ਨਹੀਂ ਆਉਂਦਾ।
ਸਕਿਨ ਨੂੰ ਟਾਈਟ ਕਰੂਗੀ ਤੇ ਓਪਨ ਪੋਰਸ ਨੂੰ ਟਾਈਟ ਕਰੂਗੀ, ਠੀਕ ਹੈ ਜੀ, ਸ਼ਰਿੰਕ ਕਰੂਗੀ ਤੇ ਚਿਹਰੇ ਦੀ ਜਿਹੜੀ ਰੰਗਤ ਹੈ ਉਹ ਬਦਲ ਕੇ ਰੱਖ ਦੂਗੀ ਤੁਹਾਡੀ ਕਰੀਮ ਇਹ। ਤੇ ਤੁਸੀਂ ਇੱਕ ਵਾਰ ਬਣਾਉਂਗੇ ਤਾਂ ਦੂਜੀ ਵਾਰ ਤਾਂ ਫਿਰ ਤੁਸੀਂ ਆਪ ਹੀ ਬਣਾਉਂਗੇ, ਕਿਉਂਕਿ ਤੁਹਾਨੂੰ ਇਹਦਾ ਜਿਹੜਾ ਰਿਜ਼ਲਟ ਹੈ ਜਦੋਂ ਮਿਲੂਗਾ, ਬਹੁਤ ਜਲਦ ਰਿਜ਼ਲਟ ਦੇਊਗੀ ਇਹ। ਤੁਸੀਂ ਤਿੰਨ ਚਾਰ ਦਿਨ ਦੇ ਵਿੱਚ ਹੀ ਤੁਹਾਨੂੰ ਪਤਾ ਲੱਗਣ ਲੱਗ ਜਾਣਾ, ਪਰ ਰੈਗੂਲਰਲੀ ਯੂਜ਼ ਕਰਨਾ, ਇਹ ਨਾ ਹੋਵੇ ਕਿ ਤੁਸੀਂ ਇੱਕ ਦਿਨ ਯੂਜ਼ ਕੀਤਾ, ਦੂਜੇ ਦਿਨ ਕਹੋ ਭੁੱਲ ਗਏ, ਚੱਲ ਕੱਲ੍ਹ ਨੂੰ ਕਰ ਲਾਂਗੇ, ਹੈ ਨਾ। ਆਮ ਕਰਕੇ ਆਪਣਾ ਇਸ ਤਰ੍ਹਾਂ ਦਾ ਕੰਮ ਹੁੰਦਾ ਹੈਗਾ, ਮੈਂ ਤਾਂ ਤੁਹਾਨੂੰ ਕਹਿ ਰਹੀ ਹਾਂ। ਹੁਣ ਆਪਾਂ ਇਹਨੂੰ ਹੱਥ ਤੇ ਵੀ ਯੂਜ਼ ਕਰਾਂਗੇ, ਤਾਂ ਚੰਗੀ ਤਰ੍ਹਾਂ ਹੱਥਾਂ ਤੇ ਵੀ ਯੂਜ਼ ਕਰ ਲੈਣੀ ਹੈ ਰਾਤ ਨੂੰ, ਔਰ ਫੇਸ ਤੇ ਵੀ ਔਰ ਗਰਦਨ ਤੇ ਵੀ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਹੱਥਾਂ ਤੇ ਯੂਜ਼ ਕਰਾਂਗੇ, ਕਿਉਂਕਿ ਫੇਸ ਦੇ ਨਾਲ ਨਾਲ ਹੱਥਾਂ ਦਾ ਸੋਹਣੇ ਹੋਣਾ ਵੀ ਬਹੁਤ ਜ਼ਰੂਰੀ ਹੈ। ਲਓ ਜੀ, ਹੱਥਾਂ ਨੂੰ ਵੀ ਸੌਫਟ ਕਰ ਦੂਗੀ। ਆਹ ਜਿਹੜੇ ਮਹੀਨੇ ਹੈਗੇ ਨੇ ਨਾ ਹੁਣ, ਜਿਵੇਂ ਕਣਕਾਂ ਦਾ ਵਾਢੀ ਦਾ ਮੌਸਮ ਹੈਗਾ, ਬੜਾ ਰੁੱਖਾ ਰੁੱਖਾ ਜਿਹਾ ਹੁੰਦਾ। ਆਹ ਮਹੀਨਾ ਤਾਂ ਅਪ੍ਰੈਲ ਦਾ ਮਹੀਨਾ ਜਿਹੜਾ ਬਹੁਤ ਰੁੱਖਾ ਰੁੱਖਾ ਹੁੰਦਾ। ਇੱਕ ਤਾਂ ਲੋਆਂ ਬਹੁਤ ਪੈਂਦੀਆਂ ਨੇ, ਗਰਮ ਗਰਮ ਹਵਾ, ਹੁਣ ਤੁਹਾਨੂੰ ਪਤਾ ਗਰਮੀ ਬਹੁਤ ਜ਼ਿਆਦਾ ਹੋਈ ਹੋਈ ਹੈ। ਤੇ ਹੁਣ ਜਦੋਂ ਚੱਲ ਪੈਣਗੇ ਖੇਤਾਂ ਦੇ ਵਿੱਚ ਕੰਬਾਈਨਾਂ, ਹਨਾ, ਕਿਸਾਨ ਵੀਰ ਵਿਚਾਰੇ ਆਪਣੀਆਂ ਫਸਲਾਂ ਦੀ ਹੈ ਨਾ ਉਡੀਕ ਉਡੀਕ ਕੇ ਮਸਾਂ ਇੱਥੇ ਤੱਕ ਪਹੁੰਚਦੇ ਨੇ ਕਿ ਫਸਲ ਘਰੇ ਆਊਗੀ ਤੇ ਸੌਖੇ ਹੋ ਜਾਣਗੇ, ਹੱਥ 'ਚ ਚਾਰ ਪੈਸੇ ਆ ਜਾਣਗੇ, ਹੈ ਨਾ। ਤੇ ਸੋ ਆਹ ਜਿਹੜੇ ਮਹੀਨੇ ਹੈਗੇ ਆ ਉਹਨਾਂ ਲਈ ਵੀ ਦੇਖੋ ਕਿੰਨੇ ਔਖੇ ਨੇ ਕਿਸਾਨ ਮਜ਼ਦੂਰ ਵਿਚਾਰੇ ਜਿਹੜੇ ਖੇਤਾਂ 'ਚ ਕੰਮ ਕਰਦੇ ਨੇ। ਤੇ ਇਹਨਾਂ ਦਿਨਾਂ ਦੇ ਵਿੱਚ ਨਾ ਬਹੁਤ ਜ਼ਿਆਦਾ ਜਿਹੜੀ ਉਹ ਰੀਣ ਜਿਹੀ ਨਹੀਂ ਹੁੰਦੀ ਬਰੀਕ ਬਰੀਕ ਕਣਕਾਂ ਦੇ ਵਿੱਚ, ਉਹ ਉੱਡ ਉੱਡ ਕੇ ਹਵਾ 'ਚ ਹੀ ਹੁੰਦੀ ਹੈ, ਹੈ ਨਾ, ਐਟਮੋਸਫੀਅਰ ਦੇ ਵਿੱਚ ਹੁੰਦੀ ਹੈ, ਤੇ ਇੱਕ ਇਰੀਟੇਸ਼ਨ ਹੋਣ ਲੱਗ ਜਾਂਦੀ ਹੈ, ਖਾਰਿਸ਼ ਹੋਣ ਲੱਗ ਜਾਂਦੀ ਹੈ, ਕਿਉਂਕਿ ਪਸੀਨਾ ਕਰਕੇ ਉਹ ਪੋਰਸ ਦੇ ਥਰੂ ਜਿਹੜੀ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਉਹਨੂੰ ਐਂਟਰ ਕਰ ਜਾਂਦੀਆਂ ਨੇ ਆਪਣੀ ਸਕਿਨ ਦੇ ਵਿੱਚ ਤੇ ਇਰੀਟੇਟ ਕਰਦੀਆਂ ਨੇ ਫਿਰ। ਸੋ ਇਹੀ ਹੈ ਕਿ ਆਪਾਂ ਆਪਣੇ ਚਿਹਰੇ ਨੂੰ ਸਾਫ਼ ਰੱਖੀਏ, ਵਾਸ਼ ਕਰੀਏ, ਜ਼ਿਆਦਾ ਤੋਂ ਜ਼ਿਆਦਾ ਫੇਸ ਆ ਜਿਹੜਾ ਉਹ ਧੋਂਦੇ ਰਹੀਏ, ਤਾਂ ਕਿ ਪਸੀਨਾ ਜਿਹੜਾ ਵਾਰ-ਵਾਰ ਆਉਂਦਾ ਤੇ ਉਸ ਤੋਂ ਬਾਅਦ ਆਪਾਂ ਆਪਣੇ ਫੇਸ ਨੂੰ ਸਾਫ਼ ਕਰੀਏ। ਤੇ ਰਾਤ ਨੂੰ ਤਾਂ ਜ਼ਰੂਰ ਤੁਸੀਂ ਆਪਣਾ ਫੇਸ ਧੋ ਕੇ ਐਨ ਕਲੀਨ ਕਰਕੇ ਇਹ ਕਰੀਮ ਹੈ ਜਿਹੜੀ ਉਹ ਜ਼ਰੂਰ ਯੂਜ਼ ਕਰਨੀ ਆ, ਤੇ ਫਿਰ ਇਹਦੇ ਰਿਜ਼ਲਟ ਵੀ ਮੈਨੂੰ ਜ਼ਰੂਰ ਦੱਸਣੇ ਨੇ, ਠੀਕ ਹੈ ਜੀ। ਬਹੁਤ ਵਧੀਆ ਕਰੀਮ ਹੈ, ਇੱਕ ਵਾਰ ਦੱਸਣ ਦੀ ਜ਼ਰੂਰਤ ਸੀਗੀ। ਜੇ ਤੁਸੀਂ ਬਣਾ ਕੇ ਯੂਜ਼ ਕਰ ਲਈ ਨਾ, ਉਸ ਤੋਂ ਬਾਅਦ ਤਾਂ ਤੁਸੀਂ ਖੁਦ ਹੀ ਯੂਜ਼ ਕਰ ਲਿਆ ਕਰੋਗੇ, ਫਿਰ ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ ਹੈਗੀ, ਠੀਕ ਹੈ ਜੀ। ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਦੱਸਦੀਆਂ ਨੇ, ਰਿਜ਼ਲਟ ਦੱਸਦੀਆਂ ਨੇ, ਪੋਜ਼ੀਟਿਵ ਰਿਜ਼ਲਟ ਦੱਸਦੀਆਂ ਨੇ, ਔਰ ਇਹ ਵਾਲੀ ਕਰੀਮ ਵੀ ਤੁਹਾਨੂੰ ਹੰਡਰਡ ਪਰਸੈਂਟ ਰਿਜ਼ਲਟ ਦੇਊਗੀ, ਪਰ ਤੁਸੀਂ ਯੂਜ਼ ਜ਼ਰੂਰ ਕਰ ਲਿਓ, ਠੀਕ ਹੈ। ਕਾਲ ਬਿਲਕੁਲ ਨਾ ਕਰਿਓ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਆਪਣੀ ਸਕਿਨ ਆ ਜਿਹੜੀ ਬਹੁਤ ਡਲ ਹੋ ਜਾਂਦੀ ਆ, ਬਹੁਤ ਗੰਦੀ ਹੋ ਜਾਂਦੀ ਆ। ਸੋ ਇਹਨਾਂ ਦਿਨਾਂ 'ਚ ਤਾਂ ਹੋਰ ਵੀ ਜ਼ਿਆਦਾ ਖਿਆਲ ਰੱਖਣ ਦੀ ਜ਼ਰੂਰਤ ਹੈਗੀ ਆ ਆਪਾਂ ਨੂੰ ਆਪਣੇ ਫੇਸ ਦੀ। ਹਾਂਜੀ, ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣੀ ਭੁੱਲ ਗਈ।
ਤੁਸੀਂ ਇਹ ਕਰੀਮ ਨੂੰ ਬਣਾ ਕੇ ਫਰਿੱਜ ਦੇ ਵਿੱਚ ਹੀ ਸਟੋਰ ਕਰਕੇ ਰੱਖਣਾ, ਬਾਹਰ ਬਿਲਕੁਲ ਨਹੀਂ ਰੱਖਣਾ ਕਿਉਂਕਿ ਗਰਮੀ ਹੈ। ਤੇ ਹਫਤਾ ਛੇ ਤੋਂ ਸੱਤ ਦਿਨ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ ਇਹ ਕਰੀਮ ਨੂੰ। ਉਸ ਤੋਂ ਬਾਅਦ ਤੁਸੀਂ ਨਵੀਂ ਬਣਾਉਣੀ ਹੈ। ਇਸ ਕਰਕੇ ਬਹੁਤ ਜ਼ਿਆਦਾ ਨਾ ਬਣਾਇਓ, ਥੋੜੀ ਕੁਆਂਟੀਟੀ ਦੇ ਵਿੱਚ ਬਣਾਇਓ ਜਿੰਨੀ ਕੁ ਮੈਂ ਬਣਾਈ ਸੀਗੀ। ਇਹ ਇੱਕ ਜਣੇ ਲਈ ਇੰਨੀ ਕਾਫੀ ਹੈ। ਇੱਕ ਚਮਚ ਐਲੋਵੇਰਾ ਜੈਲ, ਇੱਕ ਵਿਟਾਮਿਨ ਈ ਦਾ ਕੈਪਸੂਲ ਤੇ ਬਾਕੀ ਸੱਤ ਅੱਠ ਡ੍ਰੌਪ ਹੈਗੇ ਨੇ ਜਿਹੜੇ ਉਹ ਨਾਰੀਅਲ ਦੇ ਤੇਲ ਦੇ ਪਾਏ ਸੀਗੇ। ਤੇ ਜਿਹੜਾ ਖੀਰੇ ਦਾ ਜੂਸ ਹੈ ਉਹ ਮੇਰੇ ਖਿਆਲ ਹੈ ਡੇਢ ਦੋ ਚਮਚ ਪੈ ਗਿਆ ਹੋਣਾ ਹੌਲੀ ਹੌਲੀ ਕਰਦੇ ਕਰਦੇ। ਸੋ ਤੁਸੀਂ ਇਹਨੂੰ ਫ੍ਰਿਜ ਦੇ ਵਿੱਚ ਸਟੋਰ ਕਰਕੇ ਰੱਖਣਾ ਤੇ ਛੇ ਤੋਂ ਸੱਤ ਦਿਨ ਯੂਜ਼ ਕਰਨੇ ਆ, ਉਸ ਤੋਂ ਬਾਅਦ ਤੁਸੀਂ ਨਵੀਂ ਬਣਾਉਣੀ ਹੈ, ਠੀਕ ਹੈ ਜੀ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੋਈ ਹੋਰ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।